ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇ ਉੱਤੇ ਆਪ ਸਭ ਵੀਰਾਂ ਦਾ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜੋ ਵੀ ਨਵੀਂ ਵੀਡੀਓ ਅਪਲੋਡ ਹੁੰਦੀ ਹੈ ਜੀ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਅੱਜ ਵੀਰ ਆਪਾਂ ਸੈਮੀ ਪਟਿਆਲਾ ਸ਼ਾਹੀ ਪੰਜ ਲੜਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਪਹਿਲਾ ਲੜ ਜੋ ਲਗਾਉਣਾ ਹੈ, ਸਿਰ ਦੇ ਉੱਪਰੋਂ ਦੀ ਲਿਆ ਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਦੇਣਾ ਹੈ। ਅਗਲਾ ਲੜ ਸਿਰ ਦੇ ਬਿਲਕੁਲ ਉੱਪਰੋਂ ਦੀ ਲਿਜਾ ਕੇ ਪੂਰੀ ਸਫਾਈ ਦੇ ਨਾਲ ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਮੋੜ ਦੇਣਾ ਹੈ। ਪੂਣੀ ਦੇ ਚੰਗੀ ਤਰ੍ਹਾਂ ਵਲ ਕੱਢ ਕੇ ਦੂਹਰੀ ਵਾਰ ਲੜ ਨੂੰ ਮੋੜ ਦੇਣਾ ਹੈ। ਦੂਹਰੀ ਵਾਰ ਮੋੜਨ ਨਾਲ ਜੋ ਪੇਚ ਲਗਾ ਰਹੇ ਹਾਂ, ਇਹਦੀ ਸਫਾਈ ਹੈ ਜੋ ਚੰਗੇ ਢੰਗ ਨਾਲ ਹੋ ਜਾਂਦੀ ਹੈ ਜੀ। ਬਾਕੀ ਬਾਜ ਦੀ ਮਦਦ ਨਾਲ ਤੁਸੀਂ ਨਾਲ ਦੀ ਨਾਲ ਚਾਹੋ ਤਾਂ ਬਾਅਦ ਦੇ ਵਿੱਚੋਂ ਇਹ ਸਫਾਈ ਆਪ ਜੀ ਕਰ ਸਕਦੇ ਹਾਂ। ਅਤੇ ਜੋ ਅਗਲਾ ਲੜ ਲਗਾਉਣਾ ਜੀ, ਅਗਲੇ ਲੜ ਨੂੰ ਪਿੱਛਿਓਂ ਹਲਕਾ ਜਿਹਾ ਦੱਬ ਕੇ ਜੋ ਆਪਾਂ ਲੜ ਲਗਾਇਆ ਹੋਇਆ ਇਹ ਤੋਂ ਥੋੜ੍ਹਾ ਜਿਹਾ ਥੱਲੇ ਲਗਾਉਣਾ ਹੈ। ਅੱਖ ਵਾਲੇ ਪਾਸੇ ਨੂੰ ਲੜ ਨੂੰ ਖੋਲ੍ਹ ਲੈਣਾ ਹੈ ਅਤੇ ਸਾਹਮਣੇ ਆ ਕੇ ਉਂਗਲੀ ਅਤੇ ਅੰਗੂਠੇ ਦੀ ਮਦਦ ਦੇ ਨਾਲ ਹਲਕਾ ਜਿਹਾ ਮੋੜ ਲੈਣਾ ਹੈ। ਚੰਗੀ ਤਰ੍ਹਾਂ ਵਲ ਕੱਢ ਕੇ ਪੇਚ ਦੇ ਉਹਦੇ ਤੋਂ ਬਾਅਦ ਦੂਹਰੀ ਵਾਰ ਪੇਚ ਨੂੰ ਮੋੜ ਦੇਣਾ ਹੈ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਜੀ। ਹੱਥਾਂ ਦੇ ਜੋ ਸਟੈਪ ਨੇ ਉਹਨਾਂ ਦਾ ਧਿਆਨ ਰੱਖਿਓ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਪੇਚ ਨੂੰ ਮੋੜਿਆ ਹੈ, ਉੱਪਰਲੇ ਪਾਸਿਓਂ ਵੀ ਮੋੜਨਾ ਜ਼ਰੂਰੀ ਹੈ। ਇਹਦੇ ਨਾਲ ਪੱਗ ਦੀ ਜੋ ਸ਼ੇਪ ਹੈ ਉਹ ਵਧੀਆ ਬਣ ਜਾਂਦੀ ਆ ਜੀ। ਬਾਕੀ ਵੀਰ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਜੋ ਕਿਤੇ ਆਪ ਜੀ ਦੇ ਮਨ 'ਚ ਸਵਾਲ ਜੋਗਣ ਉਹ ਤੁਹਾਨੂੰ ਵੀਡੀਓ ਦੇਖ ਕੇ ਤੁਹਾਡੇ ਡਾਊਟ ਕਲੀਅਰ ਹੋ ਜਾਣਗੇ ਜੀ, ਬਾਅਦ 'ਚੋਂ ਪੁੱਛਣ ਦੀ ਲੋੜ ਨਹੀਂ ਪੈਣੀ। ਅਗਲਾ ਲੜ ਉਹ ਲੜ ਤੋਂ ਥੋੜ੍ਹਾ ਥੱਲੇ ਅਤੇ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਮੋੜ ਕੇ ਲਗਾ ਲੈਣਾ ਹੈ। ਚੰਗੀ ਤਰ੍ਹਾਂ ਖੋਲ੍ਹ ਕੇ ਪੂਰੇ ਵਲ ਕੱਢ ਕੇ ਦੂਹਰੀ ਵਾਰ ਮੋੜ ਕੇ ਲਗਾਉਣਾ ਹੈ। ਹੱਥਾਂ ਦੀ ਪੋਜੀਸ਼ਨ ਜੋ ਸਟੈਪ ਬਾਏ ਸਟੈਪ ਲਗਾ ਰਹੇ ਹਾਂ, ਉੱਪਰਲੇ ਪਾਸਿਓਂ ਜੋ ਸਟੈਪ ਨੇ ਉਹ ਧਿਆਨ 'ਚ ਰੱਖੋ ਜੀ। ਜੋ ਚੌਥਾ ਲੜ ਲਗਾ ਰਹੇ ਹਾਂ, ਇਹਨੂੰ ਉੱਪਰਲੇ ਪਾਸਿਓਂ ਵੀ ਤੀਸਰੇ ਲੜ ਦੇ ਬਿਲਕੁਲ ਉੱਪਰੋਂ ਦੀ ਮੋੜਨਾ ਜ਼ਰੂਰੀ ਹੈ ਜੀ। ਪੂਰੀ ਸਫਾਈ ਦੇ ਨਾਲ ਜਿਹੜੇ ਵੀ ਪੇਚ ਲਗਾ ਰਹੇ ਹਾਂ, ਪੂਰੀ ਸਫਾਈ ਦੇ ਨਾਲ ਲਗਾਉਣੇ ਆ ਜੀ।
ਤੇ ਵੀਰੇ ਧਿਆਨ ਦਿਓ ਜੀ, ਜੋ ਪੱਗ ਦਾ ਕੱਪੜਾ ਹੈ ਜੀ, ਇਹਦੀ ਜੋ ਲੈਂਥ ਆ 5.5 ਮੀਟਰ ਫੁੱਲ ਵਾਲਾ ਕੱਪੜਾ ਜੀ। ਤੇ ਜੋ ਆਪਾਂ ਅਗਲਾ ਲੜ ਲਗਾ ਰਹੇ ਹਾਂ ਜੀ, ਜੋ ਪਹਿਲੇ ਆਪਣੇ ਲੜ ਲਗਾਏ ਹੋਏ ਨੇ ਉਹਨਾਂ ਤੋਂ ਥੱਲੇ ਰੱਖ ਲੈਣਾ ਹੈ। ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਇੱਕ ਵਾਰ ਹਲਕਾ ਜਿਹਾ ਮੋੜ ਕੇ ਰੱਖ ਲੈਣਾ ਹੈ। ਉਹਦੇ ਤੋਂ ਬਾਅਦ ਚੰਗੀ ਤਰ੍ਹਾਂ ਵਲ ਕੱਢ ਕੇ ਦੂਰੀ ਵਾਰ ਮੋੜਨਾ ਹੈ। ਦੂਰੀ ਵਾਰ ਮੋੜਨ ਨਾਲ ਜੋ ਪੇਚ ਦੇ ਵਲ ਨੇ ਚੰਗੀ ਤਰ੍ਹਾਂ ਨਿਕਲ ਜਾਂਦੇ ਆ, ਸੌਖੇ ਢੰਗ ਨਾਲ ਨਿਕਲ ਜਾਂਦੇ ਆ। ਜਿਸ ਤਰ੍ਹਾਂ ਵੀਡੀਓ ਦਿਖਾਇਆ ਜਾ ਰਿਹਾ, ਜੋ ਪੇਚ ਲਗਾ ਰਹੇ ਹਾਂ ਉੱਪਰਲੇ ਪਾਸਿਓਂ ਬਿਲਕੁਲ ਇਸੇ ਤਰ੍ਹਾਂ ਮੋੜਿਓ ਜੀ। ਇਹਦੇ ਨਾਲ ਪੱਗ ਦੀ ਸ਼ੇਪ ਦੇ 'ਚ ਹੋਰ ਨਿਖਾਰ ਆਵੇਗਾ, ਦੇਖਣ ਨੂੰ ਜੋ ਆਪ ਜੀ ਦੀ ਪੱਗ ਹੈ ਹੋਰ ਸੁੰਦਰ ਬਣ ਜਾਵੇਗੀ। ਸੈਮੀ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਪੱਗ ਹੈ ਜੀ ਇਹ। ਉਸ ਤੋਂ ਬਾਅਦ ਜੋ ਪੇਚ ਲਗਾਏ ਹੋਏ ਨੇ ਇਹਨਾਂ ਦੀ ਸਫਾਈ ਕਰਨੀ ਹੈ। ਉਹਦੇ ਲਈ ਸਭ ਤੋਂ ਪਹਿਲਾਂ ਜੋ ਆਪਾਂ ਲਾਸਟ ਆਪਣਾ ਪੇਚ ਹੈ ਉਹਦੀ ਸਫਾਈ ਕਰਨੀ ਹੈ। ਬਾਜ ਦੀ ਮਦਦ ਦੇ ਨਾਲ ਬੈਕ ਸਾਈਡ ਤੋਂ ਫਰੰਟ ਵੱਲ ਨੂੰ, ਫਰੰਟ ਸਾਈਡ ਤੋਂ ਬੈਕ ਸਾਈਡ ਵੱਲ ਨੂੰ ਜੋ ਬਾਜ ਨੂੰ ਫੇਰਨਾ ਹੈ। ਬਾਜ ਨੂੰ ਉਨਾ ਟਾਈਮ ਫੇਰੋ ਜਿੰਨਾ ਚਿਰ ਪੇਚ ਦੀ ਸਫਾਈ ਨਹੀਂ ਹੋ ਜਾਂਦੀ। ਪੇਚ ਦੀ ਜਦੋਂ ਸਫਾਈ ਹੋ ਜਾਂਦੀ ਹੈ ਤਾਂ ਬਾਜ ਜੋ ਹੈ ਅਗਲੇ ਪੇਚ 'ਚ ਲੈ ਆਓ। ਉਸ ਤੋਂ ਬਾਅਦ ਉਸੇ ਤਰ੍ਹਾਂ ਜੋ ਆਪਣਾ ਦੂਸਰਾ ਪੇਚ ਲਗਾਇਆ ਹੈ ਇਹਦੇ ਵਿੱਚ ਬਾਜ ਫੇਰ ਦੇਣਾ ਜੀ। ਨਾਲ ਦੀ ਨਾਲ ਪੇਚਾਂ ਨੂੰ ਪਿੰਚ ਕਰਕੇ 3D shape ਦਿੱਤੀ ਹੈ ਜੀ। ਇਹਦੇ ਨਾਲ ਜੋ ਪੇਚ ਨੇ ਉਹ 3D ਹੋ ਜਾਣਗੇ, ਪੱਗ ਦੀ ਸਫਾਈ ਦੇ ਵਿੱਚ ਵੀ ਹੋਰ ਨਿਖਾਰ ਆਵੇਗਾ। ਕੁਝ ਵੀਰਾਂ ਨੇ ਆਹ ਵਾਲੇ ਸਟਾਈਲ ਦੀ ਜੋ ਫਰਮਾਇਸ਼ ਕੀਤੀ ਸੀ ਤੇ ਅੱਜ ਵੀਰੇ ਆਹ ਸਟਾਈਲ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ। ਤੇ ਜਦੋਂ ਲਾਸਟ ਲੜ ਨੂੰ ਲਗਾਉਣਾ ਹੈ ਉਹਦੇ ਲਈ ਸਭ ਤੋਂ ਪਹਿਲਾਂ ਸੈਂਟਰ ਦੇ ਵਿੱਚ ਪੱਗ ਪਿੰਨ ਲਗਾ ਲੈਣਾ ਜੀ। ਉਸ ਤੋਂ ਬਾਅਦ ਜਦੋਂ ਲਾਸਟ ਲੜ ਲਗਾਉਣਾ ਹੈ, ਲਾਸਟ ਲੜ ਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਉਸ ਤੋਂ ਬਾਅਦ ਦੋਨਾਂ ਪਾਸਿਆਂ ਤੋਂ ਅੰਦਰ ਵੱਲ ਨੂੰ ਫੋਲਡ ਕਰ ਲੈਣਾ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ। ਲੜ ਨੂੰ ਅੱਖ ਵਾਲੇ ਪਾਸਿਓਂ ਚੰਗੀ ਤਰ੍ਹਾਂ ਸਫਾਈ ਕਰਕੇ ਲਗਾ ਲੈਣਾ ਹੈ, ਉੱਪਰਲੇ ਪਾਸਿਓਂ ਵੀ ਚੰਗੀ ਤਰ੍ਹਾਂ ਖਿੱਚ ਕੇ ਜੋ ਲਾਸਟ ਲੜ ਆਪਾਂ ਲਗਾ ਰਹੇ ਹਾਂ ਪੂਰੀ ਸਫਾਈ ਕਰ ਲੈਣੀ ਹੈ ਜੀ ਇਹਦੀ।
ਚੰਗੀ ਤਰ੍ਹਾਂ ਪੂਰੀ ਸਫਾਈ ਦੇ ਨਾਲ ਆਪਾਂ ਇਸ ਪੇਚ ਨੂੰ ਲਗਾਉਣਾ ਹੈ ਜੀ। ਥੱਲੜੇ ਪਾਸਿਓਂ ਜਿੱਥੋਂ ਪੱਗ ਪੈਨ ਲਗਾਇਆ ਸੀ ਉਹਦੇ ਬਿਲਕੁਲ ਥੱਲੇ ਲਿਆ ਕੇ ਲੜ ਨੂੰ ਮੋੜ ਕੇ ਲਗਾਉਣਾ ਹੈ ਜੀ। ਬਾਕੀ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਜਦੋਂ ਵੀ ਆਪ ਦਸਤਾਰ ਸਜਾਉਂਦੇ ਹੋ ਜਾਂ ਸਜਾਈ ਹੁੰਦੀ ਹੈ ਵੀਰੇ, ਪੱਗ ਦਾ ਜੋ ਸਤਿਕਾਰ ਹੈ ਉਹ ਜ਼ਰੂਰ ਕਰਿਆ ਕਰੋ ਵੀਰੇ। ਜੇਕਰ ਤੁਸੀਂ ਪੱਗ ਦਾ ਸਤਿਕਾਰ ਨਹੀਂ ਨਾ ਕਰੋਗੇ, ਓਨਾ ਟਾਈਮ ਤੁਸੀਂ ਵਧੀਆ ਦਸਤਾਰ ਨਹੀਂ ਸਿੱਖ ਸਕਦੇ। ਜੋ ਵੀਰ ਜਦੋਂ ਦਸਤਾਰ ਆਪਾਂ ਲਾਹੁੰਦੇ ਹਾਂ ਜੀ, ਇਕੱਲਾ ਇਕੱਲਾ ਪੇਚ ਜਿਸ ਤਰ੍ਹਾਂ ਆਪਾਂ ਲਗਾਇਆ ਹੁੰਦਾ ਉਸ ਤਰ੍ਹਾਂ ਇਕੱਲਾ ਇਕੱਲਾ ਲੜ ਲਾਹ ਕੇ ਦਸਤਾਰ ਨੂੰ ਲਾਇਆ ਕਰੋ ਜੀ। ਟੋਪੀ ਦੇ ਵਾਂਗ ਕਦੇ ਵੀ ਨਾ ਦਸਤਾਰ ਨੂੰ ਲਾਹੋ। ਜੇਕਰ ਕੋਈ ਲਾਹੁੰਦਾ ਵੀ ਆ, ਕਿਰਪਾ ਕਰਕੇ ਜੀ ਉਹਨੂੰ ਸਮਝਾਓ ਵੀ ਇਹ ਟੋਪੀ ਨਹੀਂ ਹੈਗੀ, ਇਹ ਦਸਤਾਰ ਆਪਣੀ। ਕਿੰਨੀਆਂ ਕੁਰਬਾਨੀਆਂ ਦੇ ਨਾਲ ਦਸਤਾਰ ਆਪਾਂ ਨੂੰ ਮਿਲੀ ਆ। ਲਾਸਟ ਲੜ ਲਗਾ ਕੇ ਇਹਦੇ ਬਿਲਕੁਲ ਉੱਪਰਲੇ ਪਾਸੇ ਪੱਗ ਪੈਨ ਲਗਾ ਸਕਦੇ ਹਾਂ। ਇਹਦੇ ਨਾਲ ਜੋ ਆਪਣਾ ਲਾਸਟ ਲੜ ਹੈ ਜੀ, ਇਹ ਢਿੱਲਾ ਨਹੀਂ ਹੋਊਗਾ। ਲਾਸਟ ਲੜ ਦੇ ਵੀ ਜਿਸ ਤਰ੍ਹਾਂ ਵੀਡੀਓ ਦੇਖ ਰਹੇ ਹੋ ਖਿੱਚ ਕੇ, ਉਸ ਤੋਂ ਬਾਅਦ ਵੀ ਜੇ ਕਿਤੇ ਵਲ ਰਹਿ ਜਾਂਦਾ ਉਹ ਸਾਫ਼ ਕਰ ਸਕਦੇ ਹੋ ਜੀ। ਸਾਫ਼ ਕਰਨ ਤੋਂ ਬਾਅਦ ਸਿਰ ਢੱਕਣਾ ਹੈ ਜੀ ਆਪਾਂ। ਜਦੋਂ ਸਿਰ ਢੱਕਣਾ ਹੈ, ਸਭ ਤੋਂ ਪਹਿਲਾਂ ਜੋ ਆਪਾਂ ਪਹਿਲਾ ਲੜ ਲਗਾਇਆ ਹੋਇਆ ਸੀ ਉਹਨੂੰ ਚੰਗੀ ਤਰ੍ਹਾਂ ਉੱਪਰਲੇ ਪਾਸੇ ਵੱਲ ਨੂੰ ਖਿੱਚ ਕੇ ਖੋਲ੍ਹ ਲੈਣਾ ਹੈ। ਚੰਗੀ ਤਰ੍ਹਾਂ ਸਿਰ ਦੇ ਉੱਪਰ ਵਿਛਾ ਕੇ ਸਿਰ ਨੂੰ ਢੱਕ ਲੈਣਾ ਹੈ। ਪਹਿਲਾਂ ਜਿਹੜੇ ਇੱਕ ਮਰਜ਼ੀ ਪਾਸੇ ਤੋਂ ਸਟਾਰਟ ਕਰ ਸਕਦੇ ਹੋ, ਇੱਕ ਪਾਸਾ ਸਿਰ ਦਾ ਕਵਰ ਕਰਕੇ ਫਿਰ ਦੂਸਰੇ ਪਾਸਿਓਂ ਸਿਰ ਕਵਰ ਕਰ ਲੈਣਾ ਹੈ। ਉਹਦੇ ਲਈ ਤੁਸੀਂ ਵੀਰੇ ਬਾਜ ਦੀ ਮਦਦ ਲੈ ਸਕਦੇ ਹੋ। ਬਾਕੀ ਵੀਰੇ ਜੋ ਵੀਰ ਵੀਡੀਓ ਦੇਖ ਰਹੇ ਨੇ ਜੀ, ਵੀਡੀਓ ਨੂੰ ਲਾਈਕ ਕਰਿਓ, ਜੋ ਵੀ ਆਪ ਜੀ ਦੇ ਵਿਚਾਰ ਨੇ ਕਮੈਂਟ ਕਰਕੇ ਦੱਸਿਓ, ਵਧੀਆ ਲੱਗੀ, ਕਿੱਦਾਂ ਲੱਗੀ, ਜਾਂ ਕੋਈ ਹੋਰ ਕਮੀ ਪੇਸ਼ੀ ਕੋਈ ਨਿਖਾਰ ਲਿਆਉਣਾ ਹੋਵੇ ਉਹ ਵੀ ਦੱਸਾਂਗੇ ਜੀ। ਬਾਕੀ ਵੀਰ ਵੀਡੀਓ ਨੂੰ ਆਪਣੇ ਫੇਸਬੁੱਕ, WhatsApp ਦੇ ਉੱਤੇ ਸ਼ੇਅਰ ਜ਼ਰੂਰ ਕਰੋ ਜੀ। ਜਿਨ੍ਹਾਂ ਵੀਰਾਂ ਨੂੰ ਨਹੀਂ ਚੈਨਲ ਬਾਰੇ ਪਤਾ, ਵੀਡੀਓ ਬਾਰੇ ਪਤਾ, ਉਹਨਾਂ ਕੋਲ ਵੀਡੀਓ ਪਹੁੰਚੂਗੀ, ਉਹ ਵੀ ਦੇਖ ਕੇ ਵੀਡੀਓ ਨੂੰ ਪੱਗ ਬੰਨ੍ਹਣੀ ਸਿੱਖ ਸਕਣਗੇ ਜੀ। ਬਾਕੀ ਵੀਰੇ ਜਲਦ ਤੋਂ ਜਲਦੀ ਜੋ ਆਪ ਜੀ ਦੇ ਵਿਚਾਰ ਨੇ ਜੀ ਉਹਨਾਂ ਦੇ ਅਤੇ ਜੋ ਆਪ ਜੀ ਨੇ ਕਿਹਾ, ਉਹ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ।